ਹਾਂਜੀ ਸਰ, ਕੀ ਮਹੱਲੇ ਦਾ ਕੀ ਰੌਲਾ ਪੈ ਰਿਹਾ?
ਇਹ ਨਾਲੀਆਂ ਬੰਦ ਕਰਨ ਦਾ ਪ੍ਰੋਜੈਕਟ ਚੱਲ ਰਿਹਾ ਸੀ। ਇਸ ਨੂੰ ਘੱਟ ਤੋਂ ਘੱਟ ਵੀ 15 ਦਿਨ ਹੋ ਗਏ। ਆਹ ਜਿਹੜਾ ਚੈਂਬਰ ਦਾ ਦਿਖ ਰਿਹਾ ਆਪਾਂ ਨੂੰ, ਇੰਨੀ ਬੇਪਰਵਾਹੀ ਹੈ, ਪਾਣੀ ਸੜਕਾਂ ਤੋਂ ਵੀ ਉੱਤੇ ਆ ਰਿਹਾ ਹੈ, ਗੰਦ ਸਾਰਾ ਫੇਰ ਸੀਵਰੇਜ ਦੇ ਵਿੱਚ ਪੈ ਰਿਹਾ ਹੈ। ਕੱਲ੍ਹ ਨੂੰ ਸੀਵਰੇਜ ਦੀ ਵੀ ਪ੍ਰੋਬਲਮ ਪਹਿਲਾਂ ਹੀ ਨਹੀਂ ਹੱਲ ਹੋ ਰਹੀ, ਹੁਣ ਦੁਬਾਰਾ ਹੁਣ ਵੀ ਇਹ ਸੀਵਰੇਜ ਉਖੜਨ ਜਾ ਰਿਹਾ ਹੈ।
ਠੇਕੇਦਾਰਾਂ ਨੂੰ ਤੁਸੀਂ ਕਿਹਾ, ਜਦੋਂ ਪਾਈਪਾਂ ਪਾ ਰਹੀਆਂ, ਠੇਕੇਦਾਰਾਂ ਨੂੰ ਕਿਹਾ ਵੀ ਚੈਂਬਰ ਸਹੀ ਨਹੀਂ ਬਣ ਰਿਹਾ?
ਠੇਕੇਦਾਰ ਜੀ ਉਰੇ ਦਰਸ਼ਨ ਹੀ ਨਹੀਂ ਦੇ ਰਿਹਾ। ਕਿਸੇ ਮਹੱਲੇ ਵਾਲੇ ਨੇ ਕਿਸੇ ਠੇਕੇਦਾਰ ਨੂੰ ਦੇਖਿਆ ਹੀ ਨਹੀਂ ਅੱਜ ਤੱਕ।
ਸਾਰਾ ਮਹੱਲਾ ਕਹਿੰਦਾ।
ਕੋਈ ਮਹਿਕਮੇ ਦਾ ਬੰਦਾ, ਕੋਈ ਆਪਣਾ ਈਓ ਵਗੈਰਾ ਜਾਂ ਆਪਣੇ ਪ੍ਰਧਾਨ?
ਨਾ, ਕੋਈ ਨਹੀਂ।
ਕੋਈ ਨਹੀਂ।
ਮਹਿਕਮੇ ਦੇ ਬੰਦੇ ਜੀ ਆਉਂਦੇ ਨੇ ਜੀ, ਮੋਟਰਸਾਈਕਲ ਤੇ ਆ ਕੇ ਚਲੇ ਜਾਂਦੇ ਨੇ, ਸਾਨੂੰ ਨਹੀਂ ਪਤਾ ਲੱਗਦਾ ਕਦੋਂ ਆਉਂਦੇ ਨੇ, ਕਦੋਂ ਨਹੀਂ। ਇੱਥੇ ਕੋਈ ਮਿਸਤਰੀ ਨਹੀਂ ਹੈ, ਕੋਈ ਪਲੈਨਿੰਗ ਨਹੀਂ ਹੈ, ਇਕੱਲੇ ਮਜ਼ਦੂਰ ਹੈ ਜਿਹੜੇ ਉਹ ਕੰਮ ਕਰ ਰਹੇ ਨੇ ਆਪਣੀ ਮਰਜ਼ੀ ਨਾਲ। ਜੇ ਉਹਨਾਂ ਨੂੰ ਕੋਈ ਟੋਕਾ ਟਾਕੀ ਕਰਦਾ ਹੈ ਤਾਂ ਉਹ ਰੁੱਖ ਬਣੇ ਚ ਨਜ਼ਰ ਆਉਂਦੇ ਨੇ ਵੀ ਤੁਹਾਡਾ ਕੰਮ ਹੋ ਰਿਹਾ ਹੈ।
ਹਾਂਜੀ ਵਕੀਲ ਸਾਹਿਬ, ਅੱਜ ਪੂਰੇ ਵਾਰਡ ਦੇ ਵਿੱਚ ਕੀ ਚੱਕਰ ਪੈ ਰਿਹਾ?
ਭਾਈ ਸਾਹਿਬ, ਸਾਡੇ 12 ਨੋਹਰਿਆਂ ਦੇ ਵਿੱਚ ਸਾਈਡਾਂ ਤੇ ਪਾਈਪਾਂ ਪੈ ਰਹੀਆਂ ਨੇ। ਜਿਹੜੇ ਪਾਈਪਾਂ ਪੈ ਰਹੀਆਂ ਨੇ, ਨਾ ਉਹਦੇ ਨੀਚੇ ਨਾ ਉਹਦੇ ਉੱਪਰ ਕੋਈ, ਮਤਲਬ ਕਿ ਸਾਰਾ ਮਲਬਾ ਜਿਹੜਾ ਪੱਟਦੇ ਨੇ ਉਹੀ ਹੇਠਾਂ ਲਾ ਦਿੰਦੇ ਨੇ। ਜਿਹੜਾ ਜੋੜ ਹੈ ਨੀਚੇ, ਕੋਈ ਹੇਠਾਂ ਨੀਚੇ ਜੋੜ ਨਹੀਂ ਹੈਗਾ। ਤੇ ਜੇਈ ਸਾਹਿਬ ਵੀ ਖੜੇ ਨੇ ਉਰੇ, ਐਮਸੀ ਸਾਹਿਬ ਵੀ ਖੜੇ ਨੇ। ਐਮਸੀ ਸਾਹਿਬ ਨੂੰ ਕਹਿੰਦਾ, ਐਮਸੀ ਸਾਹਿਬ ਕਹਿੰਦਾ ਮੈਂ ਇਹਨਾਂ ਨੂੰ ਕਿਹਾ, ਮੇਰੀ ਕੋਈ ਸੁਣਦਾ ਨਹੀਂ। ਜੇਈ ਸਾਹਿਬ ਨੇ ਖੁਦ ਕਬੂਲ ਕੀਤਾ ਵੀ ਸਾਰਾ ਕੰਮ ਗਲਤ ਹੈ। ਜੇਈ ਸਾਹਿਬ ਖੜੇ ਨੇ, ਉਹਨਾਂ ਨੇ ਖੁਦ ਕਬੂਲ ਕੀਤਾ ਹੈ। ਤੇ ਠੇਕੇਦਾਰ ਨੂੰ ਫੋਨ ਕਰੀ ਜਾਂਦੇ ਨੇ, ਠੇਕੇਦਾਰ ਕਦੇ ਅਸੀਂ ਉਹਦੇ ਦਰਸ਼ਨ ਨਹੀਂ ਕੀਤੇ। ਤੇ ਆਹ ਤੁਸੀਂ ਦੇਖੋ, ਆਹ ਚੈਂਬਰ ਹੈ। ਇਸ ਤਰ੍ਹਾਂ ਪਾਈਪਾਂ ਦਾ ਮੂੰਹ ਭੰਨ ਕੇ ਇਹਨੂੰ ਚੈਂਬਰ ਕਹਿੰਦੇ ਨੇ ਇਹ।
ਜਿਹੜੇ ਬਣਾਏ ਗਏ ਨੇ ਚੈਂਬਰ, ਉਹ ਸਹੀ?
ਤੇ ਉਰੇ ਕਦੇ ਈਓ ਸਾਹਿਬ ਦਾ ਜਾਂ ਹੋਰ ਦਾ ਕੋਈ ਨਹੀਂ, ਮਤਲਬ ਕਿ ਮੇਰੇ ਹਿਸਾਬ ਨਾਲ ਉਰੇ ਰੁਪਈਏ ਦੇ ਵਿੱਚ 20 ਪੈਸੇ ਵੀ ਨਹੀਂ ਲੱਗੇ ਹੋਣੇ।
ਨਾ ਕੋਈ ਆ ਗਿਆ।
ਇਹਨਾਂ ਦੀ ਕੋਈ ਡਰਾਇੰਗ ਜਾਂ ਕੀ ਹੈ, ਸਾਰਾ ਲੈ ਕੇ, ਮਤਲਬ ਕਿ ਜਿਹੜੇ ਬੰਦੇ ਜ਼ਿੰਮੇਵਾਰ ਨੇ ਉਹਨਾਂ ਬਾਰੇ ਕਮ ਸੇ ਕਮ ਆਪਾਂ ਸੋਚਦੇ ਵੀ ਜਿਹੜੀ ਸਰਕਾਰ ਇੰਨੀ ਇਮਾਨਦਾਰ ਹੈ, ਪਰ ਲੇਕਿਨ ਜਿਹੜੇ ਇਹੋ ਜਿਹੇ ਬੈਠੇ ਨੇ ਲੋਕ, ਇਹਨਾਂ ਦੇ ਉੱਪਰ ਨੱਥ ਪਾਈ ਜਾਣੀ ਚਾਹੀਦੀ ਹੈ। ਸਰਕਾਰ ਦੇ ਨੋਟਿਸ 'ਚ ਨਹੀਂ ਆਉਂਦੀ ਇਹੋ ਜਿਹੀਆਂ ਚੀਜ਼ਾਂ।
ਕੀ ਨਾਮ ਹੈ ਤੁਹਾਡਾ?
ਕੁਲਵਿੰਦਰ ਸਿੰਘ।
ਕੁਲਵਿੰਦਰ, ਜਿਹੜਾ ਕੰਮ ਚੱਲ ਰਿਹਾ ਇੱਥੇ, ਇਹ ਤੁਹਾਡੀ ਦੇਖ ਰੇਖ ਚੱਲ ਰਿਹਾ?
ਹਾਂਜੀ। ਨਹੀਂ, ਠੇਕੇਦਾਰ ਵੀ ਆਉਂਦਾ, ਸਾਰੇ ਆਉਂਦੇ ਜੀ।
ਤੇ ਜਿਹੜੇ ਇੱਥੇ ਪਬਲਿਕ ਬੋਲ ਰਹੀ ਹੈ, ਵਾਰਡ ਵਾਸੀ ਬੋਲ ਰਹੇ ਨੇ, ਤੁਸੀਂ ਉਹਨਾਂ ਦੀ ਸੁਣਵਾਈ ਕਿਉਂ ਨਹੀਂ ਕਰ ਰਹੇ ਵੀ ਇੱਥੇ ਗਲਤ ਕੰਮ ਰਿਹਾ?
ਨਹੀਂ, ਸੁਣਵਾਈ ਕਰਦੇ ਆ ਜੀ। ਅਸੀਂ ਕਿਹਾ ਜੀ ਪਾਣੀ ਖੜਿਆ ਸੀ ਸੀਵਰੇਜ, ਭਰੇ ਖੜੇ ਆ ਜੀ ਸੀਵਰੇਜ।
ਨਹੀਂ, ਆ ਜਿਹੜੇ
ਹੁਣ ਖਾਲੀ ਕਰਵਾਇਆ ਜੀ, ਤੇ ਹੁਣ ਉਹ ਪਹਿਲਾਂ ਬਣਾਈ ਨਹੀਂ ਹੈਗੀ, ਅੱਧ ਵਿਚਾਲਾ ਪਿਆ ਜੀ ਉਹਨਾਂ ਦਾ ਸਾਰਿਆਂ ਦਾ।
ਨਹੀਂ, ਇਹਦੇ ਥੱਲੇ ਆ ਜਿਹੜੀਆਂ ਪਾਈਪਾਂ ਪਾਈਆਂ ਨੇ, ਇਹਦੇ ਥੱਲੇ ਗਟਕਾ ਵਗੈਰਾ ਪਾਇਆ ਤੁਸੀਂ?
ਹਾਂਜੀ। ਨਹੀਂ, ਗਟਕਾ ਵਗੈਰਾ ਇਹਦੇ ਥੱਲੇ ਪੈਂਦੀ ਨਹੀਂ ਹੈਗੇ ਪਾਈਪਾਂ ਦੀ।
ਅੱਛਾ, ਤੇ ਜਿਹੜਾ ਪ੍ਰੋਪਰ ਤੁਸੀਂ ਐਂ ਢੱਕੀ ਜਾਂਦੇ ਹੋ ਮਲਬੇ ਨਾਲ?
ਨਹੀਂ, ਇਹ ਮਿੱਟੀ ਪਾ ਕੇ ਜੀ, ਗਟਕਾ ਪਾ ਕੇ ਬਜਰੀ ਪੈਂਦੀ ਹੈ ਜੀ।
ਨਹੀਂ, ਪੈਂਦੀ ਆ, ਪਰ ਹੁਣ ਕਿਉਂ ਨਹੀਂ ਪਾਈ?
ਪਾਈ ਹੈ ਜੀ ਪਿੱਛੇ ਜਿਹੜੀ ਬਜਰੀ ਪਾ ਰੱਖੀ ਹੈ ਜੀ।
ਇੱਥੇ ਕਿਤੇ ਵੀ ਨਹੀਂ, ਬਜਰੀ ਨਹੀਂ ਹੈ, ਸਾਰਾ ਆਹ ਪਾਇਆ ਹੋਇਆ।
ਹੈਂ?
ਆਹ ਜਿਹੜਾ ਮਲਬਾ ਉਹ ਪਿਆ।
ਗਟਕਾ ਹੀ ਪੱਟ ਕੇ ਦਿਖਾ ਦਿੰਨੇ ਆ ਪਾਈਪਾਂ, ਚਲੋ ਜੀ।
ਤੇ ਜਿਹੜੇ ਤੁਸੀਂ ਹੋਦ ਬਣਾਏ ਨੇ, ਉਹ ਪ੍ਰੋਪਰ ਬੈੱਡ ਉਹਨਾਂ ਦਾ ਕੁਛ ਬਣਾਇਆ ਉਦਾਂ?
ਉਹ ਪਾਣੀ ਖੜਿਆ ਸੀ ਜੀ।
ਨਹੀਂ, ਸਾਰਿਆਂ 'ਚ ਹੀ ਪਾਣੀ ਖੜਾ ਸੀਗਾ?
ਨਹੀਂ, ਹਾਂ, ਭਰੇ ਪਏ ਸੀ ਡੱਗ ਜੀ।
ਤੁਸੀਂ ਹੁਣ
ਸੀਵਰੇਜ ਭਰਿਆ ਖੜਾ ਸੀ, ਹੁਣ ਖਾਲੀ ਹੈ ਜੀ, ਹੁਣ ਬਣਾਵਾਂਗੇ।
ਕਿਵੇਂ ਕੰਪਲੀਟ ਕੀਤਾ ਉਸ ਨੂੰ ਫਿਰ?
ਕਿਵੇਂ ਜੀ?
ਜਦੋਂ ਬਣੇ ਹੀ ਨਹੀਂ ਸੀ ਹਜੇ, ਤੁਸੀਂ ਉਹ ਪ੍ਰੋਪਰ ਉਹਨਾਂ ਤੇ ਢੱਕਣ ਲਾਤੇ, ਉਹਦਾ ਕੀ ਕਾਰਨ?
ਉਹ ਤਾਂ ਬਜਰੀ ਪਾਈ ਹੈ ਜੀ, ਕਿਹੜਾ ਫਿਰ ਮੈਂ ਰੱਖ ਲਿਆ ਜੀ।
ਉਹ ਤਾਂ ਪ੍ਰੋਪਰ ਬਣੇ ਹੋਏ ਨੇ।
ਨਹੀਂ, ਪ੍ਰੋਪਰ ਤਾਂ ਨਹੀਂ, ਪ੍ਰੋਪਰ ਤਾਂ ਇਹ ਬਣਾਵਾਂਗੇ ਜੀ।
ਵਾਸੀ ਫਿਰ ਝੂਠ ਬੋਲ ਰਹੇ ਨੇ?
ਨਹੀਂ, ਪ੍ਰੋਪਰ ਤਾਂ ਬਣਾਵਾਂਗੇ, ਦੇਖੋ ਜੀ ਅਜੇ।
ਨਹੀਂ, ਹੁਣ ਮਹੱਲਾ ਵਾਸੀ ਝੂਠੇ ਨੇ ਜਾਂ ਤੁਸੀਂ ਝੂਠੇ ਹੋ?
ਇਹ ਤਾਂ ਹੁਣ ਜੀ ਕੀ ਕਹਿ ਸਕਦੇ ਹਾਂ, ਅਸੀਂ ਤਾਂ ਕੀ ਕਹਿ ਸਕਦੇ ਹਾਂ।
ਠੇਕੇਦਾਰ ਦਾ ਕੀ ਨਾਮ ਆ?
ਠੇਕੇਦਾਰ ਦਾ ਕੀ ਨਾਮ ਹੈ?
ਠੇਕੇਦਾਰ ਦਾ ਨਾਂ ਗੌਰ ਬਾਈ।
ਉਹ ਕਿੱਥੇ ਹੁੰਦਾ ਗਿਆ?
ਉਰੀ ਹੁੰਦਾ ਜੀ, ਉਹ ਗਾਉਂ ਦਾ ਗੇੜਾ ਮਾਰਦਾ ਜੀ।
ਐਮਸੀ ਸਾਹਿਬ, ਤੁਹਾਡੇ ਵਾਰਡ ਨੰਬਰ 12 ਦੇ ਵਿੱਚ ਨਾਲੀਆਂ ਦਾ ਢੱਕਣ ਦਾ ਕੰਮ ਪਾਈਪਾਂ ਪਾ ਕੇ ਚੱਲ ਰਿਹਾ।
ਹਾਂਜੀ, ਹਾਂਜੀ।
ਮਹੱਲਾ ਵਾਸੀ ਅੱਜ ਇਕੱਠੇ ਹੋਏ ਨੇ ਵੀ ਜਿਹੜਾ ਇਹ ਕੰਮ ਆ ਬਿਲਕੁਲ ਹੀ ਗੈਰ ਕਾਨੂੰਨੀ ਆ, ਮਤਲਬ ਜੋ ਪ੍ਰੋਪਰ ਹੋਣਾ ਸੀ ਉਹ ਬਿਲਕੁਲ ਨਹੀਂ ਹੋ ਰਿਹਾ।
ਹਾਂਜੀ।
ਤੁਸੀਂ ਇਹਦੇ ਬਾਰੇ ਕੀ ਕਹੋਗੇ?
ਇਹ ਜੀ ਕੰਮ ਦੇਖੋ ਤੁਸੀਂ, ਆ ਪਹਿਲਾਂ ਤਾਂ ਇੱਧਰ ਧਿਆਨ ਮਰਵਾਓ, ਆ ਦੇਖੋ ਕਿਵੇਂ ਕੰਮ ਚੱਲ ਰਿਹਾ ਇਹਨਾਂ ਦਾ ਕੰਮ। ਇਹਨਾਂ ਦੇ ਆਪਾਂ ਨੇ ਜੇਈ ਸਾਹਿਬ ਦੇ ਵੀ, ਗੁਰਦੀਪ ਦੇ ਵੀ, ਇਹਨਾਂ ਦੇ ਕਈ ਵਾਰੀ ਧਿਆਨ ਚ ਲਿਆਤਾ ਠੇਕੇਦਾਰ ਨੂੰ।
ਚੁੱਪ ਤਾਂ ਕਰ ਜਾ।
ਆਪਣਾ ਠੇਕੇਦਾਰ ਸਾਹਿਬ ਨੂੰ ਵੀ ਮੈਂ ਦੋ ਤਿੰਨ ਵਾਰੀ ਬੁਲਾਇਆ ਹੈ। ਉੱਥੇ ਮੈਂ ਕਈ ਥਾਂ ਤੇ ਦਿਖਾਤਾ, ਉੱਥੇ ਜਿਵੇਂ ਹੁਣ ਪਾਣੀ ਹੈ, ਆਪਾਂ ਦੋ ਬਾਲਟੀਆਂ ਡੋਲ ਦਿੰਨੇ ਆ, ਉਹ ਵੀ ਉੱਥੇ ਖੜਾ ਰਹਿ ਜਾਂਦਾ ਹੈ। ਆਹ ਚੈਂਬਰਾਂ ਦਾ ਇਹਨਾਂ ਨੂੰ ਮੈਂ ਕਈ ਵਾਰੀ ਕਹਿਤਾ, ਪੈਪ ਵੱਢ ਕੇ ਹੀ ਉਹ ਚੈਂਬਰ ਨੂੰ ਪਾ ਆਉਂਦੇ ਨੇ, ਜਦੋਂ ਕਿ ਚੈਂਬਰ ਆਪਾਂ ਥੱਲੋਂ ਚੱਕੀਏ, ਇਹਦਾ ਬੈੱਡ ਬਣਾਈਏ, ਵਧੀਆ ਤਰੀਕੇ ਨਾਲ ਆਪਾਂ ਉਹ ਕਰੀਏ। ਇਹਨਾਂ ਦਾ ਕੋਈ ਕੰਮ ਵਧੀਆ ਨਹੀਂ ਹੋ ਰਿਹਾ ਉਰੇ। ਇਹ ਲੋਕ ਮਹੱਲੇ ਦੇ ਤਾਈਓ ਇਕੱਠੇ ਹੋਏ ਨੇ ਤੇ
ਜਿਹੜੀਆਂ ਪਾਈਪਾਂ ਪਾਈਆਂ ਉਹਦੇ ਥੱਲੇ ਪ੍ਰੋਪਰ ਜਿਹੜਾ ਵੀ ਕੋਈ ਬਜਰੀ, ਗਟਕਾ ਵਗੈਰਾ ਪੈਂਦਾ, ਉਹ ਪਾ ਰਹੇ ਨੇ ਜਾਂ ਉੱਪਰ ਵੀ ਪ੍ਰੋਪਰ ਜਿਵੇਂ ਆ ਆਪਾਂ ਦੇਖਦੇ ਆ ਪੁਲੀਆਂ ਵੀ ਇਹਨਾਂ ਨੇ ਤੋੜਤੀਆਂ।
ਹਾਂਜੀ, ਇਹਨਾਂ ਨਾਲ ਮੇਰੀ ਉਹਦੇ ਮੈਂ ਬੁਲਾਇਆ, ਗੁਰਦੀਪ ਨੂੰ ਬੁਲਾਇਆ, ਮੈਂ ਕਿਹਾ ਵੀ ਭਾਈ ਆਹ ਪੈਪ ਦੇ ਥੱਲੇ ਤੁਸੀਂ ਕੁਝ ਪਾ ਨਹੀਂ ਰਹੇ। ਇਹ ਕਹਿੰਦੇ ਵੀ ਜਿਹੜਾ ਆਪਣਾ ਵੀ ਪਾਸ ਆਈ ਹੋਇਆ, ਜਿਹੜੀ ਪਲਾਸਟਿਕ ਦੀ ਪੈਪ ਹੈ, ਇਹਦੇ ਥੱਲੇ ਤਾਂ ਆਪਣਾ ਵੀ ਮਟੀਰੀਅਲ ਪੈਂਦਾ ਹੈ, ਗਟਕਾ ਵਗੈਰਾ ਜੋ ਵੀ ਪੈਂਦਾ ਹੈ। ਇੱਥੇ ਆਹ ਜਿਹੜੀ ਸੀਮੈਂਟਡ ਪੈਪ ਪੈਂਦੀ ਹੈ, ਕਹਿੰਦੇ ਵੀ ਇਹਦੇ ਥੱਲੇ ਕੁਝ ਨਹੀਂ ਪੈਂਦਾ, ਆਈਂ ਪੈਪ ਪਊਗੀ, ਉਸ ਤੋਂ ਬਾਅਦ ਇਹਦੇ ਉੱਤੇ ਗਟਕਾ ਪੈਂਦਾ ਜੀ, ਗਟਕੇ ਤੋਂ ਬਾਅਦ ਆਰਸੀਸੀ ਪੈਂਦੀ ਹੈ ਜੀ।
ਪਰ ਇਹ ਹੋਇਆ ਉਸ ਤਰ੍ਹਾਂ?
ਨਹੀਂ, ਨਹੀਂ, ਇਹਨਾਂ ਦੇ ਮੁਤਾਬਕ ਕੋਈ ਕੰਮ ਵਧੀਆ ਨਹੀਂ ਹੋ ਰਿਹਾ ਜੀ। ਇਹਦਾ ਮਤਲਬ ਐਂ ਪੈਪਾਂ ਸਿੱਟੀ ਜਾਂਦੇ ਆ, ਕੋਈ ਲੇਵਲ ਨਹੀਂ ਬਣ ਰਿਹਾ ਤੇ ਆ ਜਿਹੜੇ ਜੋੜ ਲਾ ਰਿਹਾ ਹੈ, ਉੱਥੋਂ ਲੀਕ ਕਰੀ ਜਾਂਦੇ ਨੇ। ਆ ਚੈਂਬਰ ਆਪਾਂ ਦੇਖ ਹੀ ਲਿੱਤੇ ਸਭ ਨੇ, ਚੈਂਬਰ ਕੋਈ ਵਧੀਆ ਨਹੀਂ ਬਣ ਰਹੇ। ਹੁਣ ਸਟੀਲ ਦੀਆਂ ਜਾਲੀਆਂ ਨੇ, ਇਹਨਾਂ ਨੂੰ ਬਾਰ-ਬਾਰ ਕਹੀ ਜਾਂਦੇ ਆ ਵੀ ਭਾਈ ਆ ਜਿਹੜਾ ਬਣ ਗਿਆ ਸਟੀਲ ਦੀਆਂ ਜਾਲੀਆਂ ਲਾ ਦਿਓ, ਕੋਈ ਆ ਉਹ ਪ੍ਰੋਪਰ ਨਹੀਂ ਲੱਗ ਰਹੀਆਂ, ਚੱਜ ਨਾਲ ਕੋਈ ਕੰਮ ਨਹੀਂ ਹੋ ਰਿਹਾ ਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੌਰਵ ਕੁਮਾਰ ਜੀ।
ਇਹ 12 ਨੰਬਰ ਵਾਰਡ ਦੇ ਵਿੱਚ ਜਿਹੜਾ ਕੰਮ ਚੱਲ ਰਿਹਾ ਨਾਲੀਆਂ ਦਾ, ਪਾਈਪਾਂ ਪਾਉਣ ਦਾ, ਤੁਹਾਡੇ ਲਈ?
ਹਾਂਜੀ ਸਰ, ਮੇਰੇ ਕੋਲ।
ਅੱਜ ਮਹੱਲਾ ਵਾਸੀ ਇਕੱਠੇ ਹੋਏ ਨੇ ਵੀ ਬਹੁਤ ਜ਼ਿਆਦਾ ਊਣਤਾਈਆਂ ਪਾਈਆਂ ਜਾ ਰਹੀਆਂ ਨੇ, ਕਮੀਆਂ ਇਹਦੇ ਵਿੱਚ। ਤੁਸੀਂ ਵੀ ਇੱਥੇ ਆਏ ਹੋ, ਤੁਸੀਂ ਕਿਹੜੀਆਂ ਕਿਹੜੀਆਂ ਤੁਹਾਨੂੰ ਲੱਗੀਆਂ ਵੀ ਹੈਗੀਆਂ ਨੇ?
ਕਮੀਆਂ ਜੀ ਚੈਂਬਰਾਂ ਦੀਆਂ ਹੈਗੀਆਂ ਜੀ, ਚੈਂਬਰ ਸਾਡੇ ਪਹਿਲਾਂ ਪੂਰੇ ਨਹੀਂ ਹੈਗੇ ਜੀ। ਔਰ ਅਸੀਂ ਵੀਰੇ ਉਹ ਮੇਨ ਹੋਲ ਫੁੱਲ ਹੋਣ ਕਰਕੇ ਚੈਂਬਰ ਸਾਡੇ ਬਣੇ ਨਹੀਂ, ਅਸੀਂ ਕਮੀਆਂ ਜਿਹੜੀਆਂ ਹੈਗੀਆਂ ਪੂਰੀਆਂ।
ਇੱਕ ਸਰ, ਜਿਹੜੀਆਂ ਪਾਈਪਾਂ ਪੈ ਰਹੀਆਂ ਨੇ ਤੇ ਪਾਈਪਾਂ ਦੇ ਉੱਪਰ ਮਲਬਾ ਸਿੱਟਿਆ ਜਾ ਰਿਹਾ ਹੈ, ਉਹਦੇ ਉੱਤੇ ਕੀ ਮਲਬਾ ਸਿੱਟਣਾ ਜਾਂ ਕੋਈ ਗੱਤਾ?
ਨਹੀਂ ਨਹੀਂ, ਮਲਬਾ ਨਹੀਂ ਸਿੱਟਿਆ ਜਾ ਰਿਹਾ, ਮਿੱਟੀ ਪਾਉਣੀ ਹੈ ਜੀ, ਮਿੱਟੀ ਹੀ ਪਾਵਾਂਗੇ।
ਨਹੀਂ, ਜਿਹੜਾ ਮਲਬਾ ਸਿੱਟਿਆ ਪਿਆ?
ਨਹੀਂ, ਇਹ ਸਾਰਾ ਚੁਕਾਵਾਂਗੇ ਜੀ।
ਤੇ ਜਿਹੜੀਆਂ ਇਹ ਤੋਂ ਪਹਿਲਾਂ ਬਣ ਗਈਆਂ, ਉਹਨਾਂ ਦੇ ਵਿੱਚ?
ਨਹੀਂ ਨਹੀਂ, ਉਹਨਾਂ 'ਚ ਮਿੱਟੀ ਪਈ ਹੈ ਜੀ।
ਇਹ ਜਿਹੜੇ ਚੈਂਬਰ ਨੇ ਤੁਸੀਂ ਕੰਪਲੀਟ ਵੀ ਕਰ ਰੱਖੇ ਨੇ?
ਨਹੀਂ ਸਰ, ਕੱਲੇ ਛੋਟੇ ਹੈ ਜੀ।
ਹੋਦੀ।
ਸਰ, ਕੱਲੇ ਛੋਟੇ, ਵੱਡੇ ਨਹੀਂ ਹੈਗਾ ਕੋਈ ਵੀ ਜੀ।
ਨਹੀਂ, ਵੱਡੇ ਵੀ ਅਸੀਂ ਦੇਖ
ਨਹੀਂ ਜੀ ਸਰ, ਉਹ ਕਿਸੇ ਲੇਬਰ ਵਾਲੇ ਨੂੰ ਪੁੱਛ ਲਿਓ ਉਹਦਾ ਕੀ ਹੈ ਜੀ, ਜਾਂ ਸਾਡੇ ਮਿਸਤਰੀ ਨੂੰ ਪੁੱਛੋ ਜਾਂ ਮੈਥੋਂ ਪੁੱਛੋ ਜੀ। ਵੱਡਾ ਚੈਂਬਰ ਕੋਈ ਵੀ ਉਹ ਹੈ ਨਹੀਂ, ਸਾਰੇ ਸੈੱਟ ਕਰਨ ਵਾਲੇ ਪਏ ਹੈ।
ਇਹ ਕਿੰਨੇ ਦਾ ਟੈਂਡਰ ਹੋਇਆ ਜੀ?
ਇਹ ਸਾਡਾ 10 ਲੱਖ ਦਾ ਜੀ।
10 ਲੱਖ ਦੇ ਵਿੱਚ ਕਿੰਨੇ ਕਿੰਨੇ ਫੁੱਟ ਹੈ ਜੀ ਟੋਟਲ?
ਇਹ 1600, 1650 ਫੁੱਟ ਹੈ ਜੀ।
1650?
ਹਾਂ, ਆਈਡੀਆ 16, 1650।
1650।
ਹਾਂ ਜੀ।
ਤੇ ਇਹ ਵੀ ਆਰੋਪ ਲਾਉਂਦੇ ਆ ਵੀ ਤੁਸੀਂ ਇੱਥੇ ਚਲੋ ਇੱਕ ਅੱਧੀ ਵਾਰੀ ਆਏ ਹੋਵੋਗੇ।
ਨਹੀਂ, ਮੈਂ ਦੋ ਤਿੰਨ ਦਿਨਾਂ ਦਾ।
ਵੈਸੇ ਇਹ ਜ਼ਿੰਮੇਵਾਰੀ ਬਣਦੀ ਹੈ ਜੀ ਠੇਕੇਦਾਰ ਦੀ? ਆਪਾਂ ਜਿਵੇਂ ਕਹਿੰਦੇ ਮੇਰੇ ਕੋਲ ਕਿਹੜਾ ਵੀ ਠੇਕਾ ਲਿਆ ਵੀ ਖੜਾ ਰਵਾਂ, ਤੁਸੀਂ ਖੜਦੇ ਨਹੀਂ।
ਨਹੀਂ। ਨਹੀਂ ਨਹੀਂ, ਖੜਦਾ ਦੇਖੋ, ਠੇਕੇਦਾਰ ਖੜਦੇ ਤਾਂ ਕੋਈ ਵੀ ਨਹੀਂ ਹੁੰਦਾ ਜੀ। ਮੈਂ ਦੋ ਤਿੰਨ ਦਿਨਾਂ ਬਾਅਦ ਘੰਟਾ 2 ਘੰਟੇ ਲਾ ਕੇ ਆਉਂਦਾ ਜੀ।
ਜ਼ਿੰਮੇਵਾਰੀ ਤਾਂ ਬਣਦੀ ਹੈ।
ਜ਼ਿੰਮੇਵਾਰੀ ਤਾਂ ਬਣਦੀ ਹੈ ਜੀ।
ਚੇਅਰਮੈਨ ਸਾਹਿਬ, ਅੱਜ 12 ਨੰਬਰ ਵਾਰਡ ਵਾਲੇ ਇਕੱਠੇ ਹੋਏ ਸੀਗੇ ਵੀ ਕਹਿੰਦੇ ਵੀ ਜੋ ਇੱਥੇ ਪਾਈਪਾਂ ਦਾ ਕੰਮ ਚੱਲ ਰਿਹਾ ਨਾਲੀਆਂ ਤੇ ਪਾਉਣ ਦਾ, ਵੀ ਉਹਦੇ ਵਿੱਚ ਕਾਫੀ ਊਣਤਾਣੀਆਂ ਕਮੀਆਂ ਵੀ ਆਪਾਂ ਲਾ ਲਓ ਬਹੁਤ ਪਾਈਆਂ ਗਈਆਂ, ਤੇ ਤੁਹਾਨੂੰ ਕਿਵੇਂ ਲੱਗਿਆ, ਤੁਸੀਂ ਆਏ ਸੀਗੇ ਵਿਜ਼ਿਟ?
ਦੇਖੋ, ਗੱਲ ਇਹ ਹੈ ਵੀ ਗਲੀ ਵਾਲਿਆਂ ਦਾ ਸਾਡੇ ਸੀਨੀਅਰ ਵਕੀਲ ਵਿਜੇ ਵਕੀਲ ਜੀ ਦਾ ਫੋਨ ਗਿਆ ਸੀ। ਮੈਂ ਤੁਰੰਤ ਉਰੇ ਆਇਆਗਾ, ਆ ਕੇ ਨਾਲ ਦੀ ਨਾਲ ਠੇਕੇਦਾਰ ਨੂੰ ਬੁਲਾਇਆਗਾ। ਸਵੇਰੇ ਪਹਿਲਾਂ ਜੇਈ ਬੁਲਾਇਆ ਸੀਗਾ ਵੀ ਹਲੇ ਕੰਮ ਚੱਲ ਰਿਹਾ ਹੈ, ਵੀ ਠੇਕੇਦਾਰ ਨੂੰ ਦੱਸਿਆਗਾ ਵੀ ਜੇ ਵੀ ਗਲੀ ਵਾਲੇ ਜਿਵੇਂ ਕਹਿੰਦੇ ਨੇ ਵੀ ਉਹਦੇ ਵਿੱਚ ਇੱਕ ਦੋ ਇੱਕ ਦਾ ਮਸਾਲਾ ਪੈਣਾ ਹੈ ਜਾਂ ਕਿਤੇ ਉਹ ਪਾਈਪ ਨੇ ਸਹੀ ਤਰੀਕੇ ਨਾਲ ਪਾਉਣਾ ਹੈਗਾ ਜਾਂ ਚੈਂਬਰ ਕਿਹੜੇ ਤਰੀਕੇ ਨਾਲ ਬਣਨੇ ਨੇ। ਠੇਕੇਦਾਰ ਦਾ ਇਹ ਕਹਿਣਾ ਹੈ ਵੀ ਕੰਮ ਚੱਲ ਰਿਹਾ ਹੈ, ਹਲੇ ਕੋਈ ਚੈਂਬਰ ਮੈਂ ਬਣਾਇਆ ਨਹੀਂ ਹੈਗਾ, ਹਲੇ ਸਾਰੇ ਚੈਂਬਰ ਕੱਚੇ ਨੇ। ਉਹਨਾਂ ਨੂੰ ਅੱਜ ਇਹ ਕਿਹਾ ਮੈਂ ਵੀ ਚੈਂਬਰ ਕਿਹੜੇ ਤਰੀਕੇ ਨਾਲ ਬਣਨਾ ਹੈ, ਸਾਨੂੰ ਦੋ ਚੈਂਬਰ ਪਹਿਲਾਂ ਬਣਾ ਕੇ ਦਿਖਾ। ਅੱਜ ਉਹ ਸਾਨੂੰ ਚੈਂਬਰ ਬਣਾ ਕੇ ਦਿਖਾਊਗਾ। ਜਦੋਂ ਅਸੀਂ ਚੈਂਬਰ ਪਾਸ ਕਰਾਂਗੇ, ਫਿਰ ਸਾਰੀ ਗਲੀ ਨੂੰ ਵੀ ਪਤਾ ਲੱਗ ਜਾਊਗਾ, ਉਸ ਪੈਟਰਨ ਦੇ ਸਾਰੀ ਗਲੀ 'ਚ ਚੈਂਬਰ ਬਣਨਗੇ।
ਇੱਕ ਸਰ, ਜਿਹੜਾ ਇਹ ਪਾਈਪਾਂ ਪਾ ਰਹੇ ਨੇ ਜੀ, ਜਿਹੜੀਆਂ ਢੱਕਣੀਆਂ ਨੇ ਪਾਈਪਾਂ ਨੂੰ ਢੱਕਣਾ ਉੱਤੋਂ ਦੀ, ਉਸ ਦੇ ਉੱਤੇ ਮਲਬਾ ਪਾ ਕੇ ਢੱਕਿਆ ਜਾ ਰਿਹਾ, ਉਸ ਦੇ ਉੱਤੇ ਕੀ ਤੁਸੀਂ
ਨਹੀਂ, ਉਹਦੇ ਤੇ ਇਹਨੂੰ ਕਿਹਾ ਹੈ ਵੀ ਜੋ ਉਹ ਕਹਿੰਦਾ ਵੀ ਇਹਦੇ ਵਿੱਚ ਸਾਈਡ ਤੇ ਰੇਤਾ ਪੈਣਾ ਚਾਹੀਦਾ ਹੈ। ਇਹ ਕਹਿੰਦਾ ਕੋਈ ਸਾਨੂੰ ਬਰੀਕ ਰੇਤਾ ਇੱਥੋਂ ਵੀ ਮਿਲ ਗਿਆ ਸੀ ਤਾਂ ਅਸੀਂ ਪਾਉਂਦੇ ਸੀ। ਇਹਨੂੰ ਹਦਾਇਤ ਕਰਤੀ ਵੀ ਉਹਨੂੰ ਰੇਤਾ ਨਾ ਪਾਓ, ਜੇ ਰੇਤਾ ਤੁਸੀਂ ਬਾਹਰੋਂ ਮੰਗਾ ਕੇ ਪਾ ਦਿਓ। ਉੱਤੇ ਗਟਕਾ ਪਾਉਣਾ ਹੈ, ਪ੍ਰੋਪਰ ਗਟਕਾ ਪਾਓ, ਉੱਤੇ ਦੋ ਇੱਕ ਦਾ ਮਸਾਲਾ ਪੈਣਾ ਹੈਗਾ ਬਜਰੀ ਨਾਲ ਪਾ ਕੇ। ਉਹ ਗਲੀ ਵਾਲੇ ਨੂੰ ਕਹਿੰਦਾ ਵੀ ਜਦੋਂ ਮਿਕਸਚਰ ਚੱਲੂਗਾ ਵੀ ਤੁਸੀਂ ਕੋਲੇ ਖੜਨਾ ਹੈ, ਵੀ ਜੋ ਲੈਂਟਰ ਦੇ ਵਿੱਚ ਪੈਂਦਾ ਹੈਗਾ ਮਾਲ, ਉਸ ਤਰੀਕੇ ਦਾ ਮਾਲ ਉੱਤੇ ਪੈਣਾ ਹੈਗਾ। ਜਿੱਥੇ ਕੋਈ ਗਲੀ ਆ ਗਈ, ਉੱਥੇ 6 ਇੰਚੀ ਪਾਉਣਾ ਹੈਗਾ ਉਹ, ਜਿੱਥੇ ਆਮ ਹੈ ਉੱਥੇ 3 ਇੰਚੀ ਪਾਉਣਾ ਹੈਗਾ।
ਜਿੱਥੇ ਹੁਣ ਮਲਬਾ ਪਾ ਚੁੱਕੇ ਨੇ, ਉਸ ਦਾ ਕੀ ਬਣੇਗਾ ਜੀ?
ਉਹ ਕੋਈ ਗੱਲ ਨਹੀਂ, ਉਹ ਵੀ ਚਾਹੇ ਮੈਂ ਇੱਕ ਵਾਰੀ ਕੰਮ ਨੂੰ ਸ਼ੁਰੂ ਹੋਣ ਦਿਓ, ਉਹ ਵੀ ਚੈੱਕ ਕਰ ਲਾਂਗੇ। ਜੇ ਕਿਤੇ ਕੋਈ ਗੱਲ ਲੱਗੀ ਤਾਂ ਉਹਨੂੰ ਆਪਾਂ ਦੁਬਾਰੇ ਵੀ ਬਣਾ ਸਕਦੇ ਹਾਂ।
ਵੈਸੇ ਤੁਹਾਨੂੰ ਕਿਹੜੀਆਂ ਕਮੀਆਂ ਲੱਗੀਆਂ ਜੀ ਤੇ ਕੀ ਤੁਸੀਂ ਹਦਾਇਤਾਂ ਕੀਤੀਆਂ?
ਨਹੀਂ, ਅੱਜ ਇਹੀ ਹਦਾਇਤ ਕੀਤੀ ਹੈ ਵੀ ਜੋ ਚੈਂਬਰ ਦੀ ਮਿਆਰ ਅਸੀਂ ਮਿਆਰ ਦਿੱਤੀ ਹੈ ਗਵਰਨਮੈਂਟ ਨੇ ਸਾਨੂੰ, ਉਸ ਪੈਟਰਨ ਦੇ ਪਹਿਲਾਂ ਦੋ ਚੈਂਬਰ ਬਣਾ ਕੇ ਦਿਖਾਓ।
ਗਲੀ ਵਾਲਿਆਂ ਦੇ ਸਾਹਮਣੇ ਉਹ ਅਸੀਂ ਚੈਂਬਰਾਂ ਨੂੰ ਪਾਸ ਕਰਾਂਗੇ। ਉਦੋਂ ਬਾਅਦ ਜਿਹੜਾ ਇਹਨਾਂ ਨੂੰ ਕਿਹਾ ਵੀ ਰੇਤਾ ਨਹੀਂ ਆ ਰਿਹਾ ਸੀਗਾ, ਰੇਤਾ ਮੰਗਾਓ, ਤੇ ਜਿਹੜੀ ਪਾਈਪ ਹੈ ਤੇ ਜਿੱਥੇ ਸੀਮੈਂਟ ਲਾਉਣਾ ਹੈਗਾ, ਉਹ ਹਦਾਇਤ ਕੀਤੀ ਹੈ ਸਖਤ ਵੀ ਇਹ ਤੋਂ ਬਾਅਦ ਲਾਂਭਾ ਆ ਗਿਆ ਤਾਂ ਤੇਰੇ ਤੇ ਕਾਰਵਾਈ ਹੋਊ।
ਨਹੀਂ, ਅੱਜ ਵੈਸੇ ਜਿਵੇਂ ਮੁਹੱਲੇ ਵਾਲੇ ਇੰਨੇ ਕਹਿ ਰਹੇ ਸੀਗੇ ਤੁਹਾਨੂੰ।
ਹੈ ਉਹਦੀ ਹਲੇ ਇੱਕ ਸਿਰਫ ਇਸ ਗੱਲ 'ਚ ਫਰਕ ਹੈ, ਜਿਹਦਾ ਕੰਮ ਬੰਦ ਹੋ ਗਿਆ ਹੁੰਦਾ ਫੇਰ ਆਪਾਂ ਹੋਰ ਤਰੀਕੇ ਦਾ ਐਕਸ਼ਨ ਲੈਂਦੇ। ਹਲੇ ਕੰਮ ਚਾਲੂ ਹੈ ਵੀ ਨਹੀਂ, ਉਹ ਆਪਾਂ ਨੂੰ ਲੱਗਿਆ ਵੀ ਇਹਦਾ ਚੈਂਬਰ ਹੈ, ਵੀ ਚੈਂਬਰ ਵੀ ਗਲਤ ਬਣਿਆ, ਪਰ ਜਦੋਂ ਉਹਨੇ ਕਿਹਾ ਵੀ ਹਲੇ ਕੱਚਾ ਹੈਗਾ, ਹਲੇ ਬਣਨਾ ਹੈ, ਮੈਂ ਤੂੰ ਇੱਕ ਵਾਰੀ ਬਣਾ ਕੇ ਦਿਖਾ, ਪਤਾ ਲੱਗ ਜੂ।
ਕਈ ਬਣਾ ਵੀ ਰੱਖੇ ਸੀਗੇ ਜਿਹੜੇ।
ਉਹ ਕਹਿੰਦਾ ਕੱਚੇ ਨੇ। ਉਹ ਇਸੇ ਗੱਲ 'ਚ ਹਲੇ ਨਿਕਲ ਰਿਹਾ ਹੈਗਾ, ਜਦੋਂ ਕਿ ਮੇਰਾ ਹੈਗਾ ਵੀ ਉਹ ਕਹਿੰਦਾ ਕੱਚਾ ਹੈ। ਵੀ ਚਲੋ ਅਸੀਂ ਦੇਖਦੇ ਵੀ ਕਿਸ ਤਰੀਕੇ ਦੇ ਬਣਨੇ ਨੇ। ਹਲੇ ਦੋ ਹੀ ਚੈਂਬਰ ਬਣੇ ਸੀ ਪਿੱਛੇ, ਬਾਕੀ ਸਾਰੇ ਬਣਨੇ ਆ। ਬਹੁਤ ਲੰਬੀ ਗਲੀ ਹੈ। ਕੋਈ ਗੱਲ ਨਹੀਂ, ਤੁਹਾਡੇ ਸਹਿਯੋਗ ਦੇ ਨਾਲ, ਗਲੀ ਦੇ ਸਹਿਯੋਗ ਨਾਲ ਜਿਵੇਂ ਲੋਕ ਕਹਿਣਗੇ ਉਵੇਂ ਕੰਮ ਕਰਾਵਾਂਗੇ, ਕੋਈ ਦਿੱਕਤ ਨਹੀਂ।
ਅਗਰ ਕੋਈ ਗਲਤੀ ਪਾਇਆ ਜਾਂਦਾ ਠੇਕੇਦਾਰ ਜਾਂ ਕੋਈ
ਉਹਦੇ ਸਖਤ ਕਾਰਵਾਈ ਹੋਊਗੀ, ਕੋਈ ਕਿਸੇ ਨਾਲ ਲਿਹਾਜ਼ ਨਹੀਂ। ਅਸੀਂ ਸ਼ਰੇਆਮ ਕਿਹਾ ਹੈ, ਠੇਕੇਦਾਰ ਨੂੰ ਬੁਲਾ ਲਓ ਵੀ ਸਾਡਾ ਕੋਈ ਹਿੱਸਾ ਨਹੀਂ, ਕੋਈ ਪੱਤੀ ਨਹੀਂ, ਕੋਈ ਐਮਐਲਏ ਸਾਹਿਬ ਦਾ ਹਿੱਸਾ ਪੱਤੀ ਨਹੀਂ, ਕੋਈ ਸਿਸਟਮ ਦਾ ਹਿੱਸਾ ਪੱਤੀ ਨਹੀਂ। ਕੋਈ ਬੰਦਾ ਕਹੇ ਕਿਸੇ ਤੋਂ ਅਸੀਂ ਚਾਹ ਦਾ ਕੱਪ ਪੀਤਾ ਹੈਗਾ, ਅਸੀਂ ਚੌਂਕ 'ਚ ਛਿੱਤਰ ਖਾਣ ਨੂੰ ਤਿਆਰ ਹੈ।